ਮੈਂ ਥਾਣੇਦਾਰ ਗੁਰਪਾਲ ਸਿੰਘ, ਮੁੱਖ ਅਫਸਰ ਥਾਣਾ ਸ਼ੇਰਪੁਰ। ਮੇਰੀ ਨਵੀਂ ਤੈਨਾਤੀ ਹੋਈ ਹੈ ਜੀ, ਕੱਲ੍ਹ ਹੀ ਮੈਂ ਜੁਆਇਨ ਕੀਤਾ ਹੈਗਾ। ਮੈਂ ਅਪੀਲ ਕਰਨਾ ਚਾਹੁੰਦਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਹਦੇ ਵਿੱਚ ਜਿਹੜਾ ਹੈਗਾ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। ਸਹਿਯੋਗ ਦੇ ਕੇ ਜਿਹੜੇ ਮਾੜੇ ਅਨਸਰਾਂ ਨੂੰ ਆਪਾਂ ਨੱਥ ਪਾ ਸਕੀਏ ਅਤੇ ਜਿਹੜੀ ਹੈਗੀ ਆ ਨਵੀਂ ਜਵਾਨੀ ਆ, ਉਹਨੂੰ ਬਚਾ ਸਕੀਏ। ਅਤੇ ਜਿਹੜੇ ਕੋਈ ਗਲਤ ਕੰਮ ਕਰਦੇ ਨੇ, ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ ਨੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਕਿਸੇ ਵੀ ਕੀਮਤ 'ਤੇ। ਇਲਾਕੇ ਦੇ ਜਿਹੜੇ ਵੀ ਮੋਹਤਬਰ ਪੁਰਸ਼ ਨੇ ਜਾਂ ਜ਼ਿੰਮੇਵਾਰ ਜਿਹੜੇ ਵਿਅਕਤੀ ਨੇ, ਆਮ ਪਬਲਿਕ ਹੈ ਜਿਹੜੀ, ਉਹਦਾ ਪੂਰਾ ਸਤਿਕਾਰ ਕੀਤਾ ਜਾਊਗਾ। ਹਰ ਤਰ੍ਹਾਂ ਦੀ ਉਹਦੀ ਗੱਲਬਾਤ ਸੁਣ ਕੇ ਹੱਲ ਕੀਤਾ ਜਾਊਗਾ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊ। ਕਿਸੇ ਵੀ ਜਿਹੜਾ ਹੈਗਾ ਨਗਰ ਨਿਵਾਸੀ ਨੂੰ ਕੋਈ ਦਿੱਕਤ ਨਹੀਂ ਪੇਸ਼ ਆਉਣ ਦਿੱਤੀ ਜਾਵੇਗੀ। ਅਤੇ ਜਿਹੜੀ ਇੱਕ ਹੋਰ ਅਪੀਲ ਹੈ, ਜਿਹੜਾ ਟਰੈਫਿਕ ਸੰਬੰਧੀ ਜਿਹੜੇ ਛੋਟੇ ਛੋਟੇ ਬੱਚੇ ਨੇ ਵਹੀਕਲ ਚਲਾਉਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਅਪੀਲ ਹੈ ਵੀ ਉਹ ਅਜਿਹਾ ਕਰਨ ਤੋਂ ਰੋਕਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਦੂਸਰੀ ਜਿਹੜੀ ਹੈਗੀ ਆ, ਦੁਕਾਨਦਾਰਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਹਾਂ ਵੀ ਜਿਹੜਾ ਉਹ ਦੁਕਾਨਾਂ ਤੋਂ ਬਾਹਰ ਸਮਾਨ ਰੱਖਦੇ ਨੇ ਤਾਂ ਉਹਨਾਂ ਨੂੰ ਅੰਦਰ ਰੱਖਿਆ ਜਾਵੇ ਤਾਂ ਕਿ ਜਿਹੜੀ ਟਰੈਫਿਕ ਹੈ ਨਿਰਵਿਘਨ ਚਾਲੂ ਰਹਿ ਸਕੇ। ਧੰਨਵਾਦ ਜੀ।